ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਦੇ ਨਾਲ, ਜਿੱਥੇ ਕਿ ਤੁਹਾਨੂੰ ਨਿੱਤ ਨਵੀਆਂ ਸਰਕਾਰੀ ਸਕੀਮਾਂ ਦੀ ਅਪਡੇਟ ਡੇ ਬਾਈ ਡੇ ਦਿੱਤੀ ਜਾਂਦੀ ਹੈ। ਅੱਜ ਫਿਰ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ। ਹੁਣ ਪਸ਼ੂ ਪਾਲਣ ਨਾਲ ਹੋਵੇਗੀ ਕਮਾਈ ਡਬਲ। ਪੰਜਾਬ ਸਰਕਾਰ ਦੀ ਆ ਗਈ ਹੈ ਨਵੀਂ ਸਕੀਮ। ਪੰਜਾਬ ਸਰਕਾਰ ਪਸ਼ੂ ਪਾਲਕਾਂ ਨੂੰ ਦੇ ਰਹੀ ਹੈ ਪਸ਼ੂ ਸ਼ੈੱਡ ਬਣਾਉਣ ਲਈ ਸਰਕਾਰੀ ਮਦਦ, ਤਾਂ ਜੋ ਕਿਸਾਨ ਆਪਣੇ ਪਸ਼ੂਆਂ ਨੂੰ ਸੁਰੱਖਿਅਤ, ਸਾਫ਼ ਤੇ ਵਿਗਿਆਨਕ ਢੰਗ ਨਾਲ ਰੱਖ ਸਕਣ। ਜੇ ਤੁਹਾਡੇ ਕੋਲ ਗਾਂ, ਮੱਝ, ਬੱਕਰੀ ਜਾਂ ਹੋਰ ਪਸ਼ੂ ਨੇ, ਤਾਂ ਇਹ ਸਕੀਮ ਤੁਹਾਡੇ ਲਈ ਸੋਨੇ ਵਰਗਾ ਮੌਕਾ ਹੈ। ਪਸ਼ੂ ਸ਼ੈੱਡ ਸਕੀਮ ਸਰਕਾਰ ਦੀ ਇੱਕ ਨਿਵੇਕਲੀ ਸਕੀਮ ਹੈ। ਪੰਜਾਬ ਸਰਕਾਰ ਦੀ ਪਸ਼ੂ ਸ਼ੈੱਡ ਸਕੀਮ ਤਹਿਤ ਗਾਂ, ਮੱਝ, ਬੱਕਰੀ ਆਦਿ ਲਈ ਸ਼ੈੱਡ ਬਣਾਉਣ ਤੇ ਸਬਸਿਡੀ, ਯੋਗਤਾ, ਲਾਭ, ਦਸਤਾਵੇਜ਼, ਅਰਜ਼ੀ ਪ੍ਰਕਿਰਿਆ ਤੇ ਸਮੇਤ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ। ਪਹਿਲਾਂ ਜਾਣਦੇ ਹਾਂ ਪੰਜਾਬ ਸਰਕਾਰ ਦੀ ਪਸ਼ੂ ਸ਼ੈੱਡ ਸਕੀਮ ਹੈ ਕੀ। ਪਸ਼ੂ ਪਾਲਣ ਪੰਜਾਬ ਦੀ ਅਰਥ ਵਿਵਸਥਾ ਦਾ ਮਹੱਤਵਪੂਰਨ ਸਤੰਭ ਹੈ। ਦੁੱਧ ਉਤਪਾਦਨ ਦੇ ਵਿੱਚ ਪੰਜਾਬ ਦੇਸ਼ ਦੇ ਅਗੇਤੀ ਰਾਜਾਂ ਦੇ ਵਿੱਚ ਸ਼ਾਮਲ ਹੈ। ਇਸੇ ਕਰਕੇ ਪੰਜਾਬ ਸਰਕਾਰ ਨੇ ਪਸ਼ੂ ਸ਼ੈੱਡ ਸਕੀਮ ਸ਼ੁਰੂ ਕੀਤੀ ਹੈ, ਜਿਸ ਦਾ ਮੁੱਖ ਮਕਸਦ ਹੈ ਪਸ਼ੂਆਂ ਲਈ ਪੱਕੇ, ਸਾਫ਼ ਤੇ ਸੁਰੱਖਿਅਤ ਸ਼ੈੱਡ ਬਣਾਉਣਾ, ਦੁੱਧ ਉਤਪਾਦਨ ਦੇ ਵਿੱਚ ਵਾਧਾ, ਬਿਮਾਰੀਆਂ ਦੇ ਵਿੱਚ ਕਮੀ, ਕਿਸਾਨ ਦੀ ਆਮਦਨ ਦੇ ਵਿੱਚ ਵਾਧਾ। ਇਸ ਸਕੀਮ ਤਹਿਤ ਸਰਕਾਰ ਪਸ਼ੂਆਂ ਦੇ ਸ਼ੈੱਡ ਬਣਾਉਣ ਲਈ ਆਰਥਿਕ ਮਦਦ ਦਿੰਦੀ ਹੈ, ਜੋ ਕਿ ਸਬਸਿਡੀ ਤੇ ਆਧਾਰਿਤ ਹੈ। ਸਕੀਮ ਦਾ ਮੁੱਖ ਉਦੇਸ਼ ਹੈ ਪਸ਼ੂਆਂ ਨੂੰ ਮੌਸਮੀ ਮਾਰ ਤੋਂ ਬਚਾਉਣਾ, ਦੁੱਧ ਦੀ ਗੁਣਵੱਤਾ ਤੇ ਮਾਤਰਾ ਵਧਾਉਣਾ, ਛੋਟੇ ਤੇ ਮੱਧਮ ਪਸ਼ੂ ਪਾਲਕਾਂ ਨੂੰ ਸਹਾਰਾ, ਪਿੰਡਾਂ ਦੇ ਵਿੱਚ ਰੁਜ਼ਗਾਰ ਸਿਰਜਣਾ, ਆਧੁਨਿਕ ਪਸ਼ੂ ਪਾਲਣ ਨੂੰ ਉਤਸ਼ਾਹਿਤ ਕਰਨਾ। ਪਸ਼ੂ ਸ਼ੈੱਡ ਸਕੀਮ ਹੇਠ ਕਿੰਨੀ ਸਹਾਇਤਾ ਮਿਲਦੀ ਹੈ? ਪੰਜਾਬ ਸਰਕਾਰ ਵੱਲੋਂ ਪਸ਼ੂ ਸ਼ੈੱਡ ਬਣਾਉਣ ਦੀ ਲਾਗਤ ਤੇ ਪੱਚੀ ਪਰਸੈਂਟ ਤੋਂ ਪੰਜਾਹ ਪਰਸੈਂਟ ਤੱਕ ਸਬਸਿਡੀ ਜਿਹੜੀ ਉਹ ਦਿੱਤੀ ਜਾਂਦੀ ਹੈ। ਐਸ ਸੀ, ਐਸ ਟੀ ਤੇ ਛੋਟੇ ਕਿਸਾਨਾਂ ਲਈ ਵੱਧ ਸਹਾਇਤਾ ਦਿੱਤੀ ਜਾਂਦੀ ਹੈ। ਸਬਸਿਡੀ ਦੀ ਰਕਮ ਸਿੱਧੀ ਬੈਂਕ ਖਾਤੇ ਵਿੱਚ ਤੁਹਾਡੇ ਆਉਂਦੀ ਹੈ। ਸਬਸਿਡੀ ਦੀ ਰਕਮ ਪਸ਼ੂਆਂ ਦੀ ਗਿਣਤੀ, ਕਿਸਮ ਤੇ ਯੋਜਨਾ ਦੇ ਨਿਯਮਾਂ ਅਨੁਸਾਰ ਬਦਲ ਸਕਦੀ ਹੈ। ਕਿਹੜੇ ਪਸ਼ੂਆਂ ਲਈ ਮਿਲਦੀ ਹੈ ਸਕੀਮ? ਗਾਂ, ਮੱਝ, ਬੱਕਰੀ, ਭੇਡ, ਸੂਰ ਪਾਲਣ, ਕੁਝ ਖੇਤਰਾਂ ਦੇ ਵਿੱਚ ਡੇਅਰੀ ਫਾਰਮਿੰਗ ਯੂਨਿਟ। ਕੌਣ ਲੈ ਸਕਦਾ ਲਾਭ? ਅਰਜ਼ੀਕਾਰ ਪੰਜਾਬ ਦਾ ਸਥਾਈ ਵਸਨੀਕ ਹੋਣਾ ਚਾਹੀਦਾ ਹੈ, ਪਸ਼ੂ ਪਾਲਕ ਕਿਸਾਨ ਹੋਣਾ ਚਾਹੀਦਾ ਹੈ, ਆਪਣੇ ਨਾਂ ਜਾਂ ਪਰਿਵਾਰ ਦੇ ਨਾਂ ਜ਼ਮੀਨ ਜਾਂ ਪਟਾ ਹੋਣਾ ਚਾਹੀਦਾ ਹੈ, ਘੱਟੋ ਘੱਟ ਨਿਰਧਾਰਤ ਗਿਣਤੀ ਦੇ ਵਿੱਚ ਪਸ਼ੂ ਹੋਣੇ ਚਾਹੀਦੇ ਨੇ, ਪਹਿਲਾਂ ਇਸ ਸਕੀਮ ਦਾ ਲਾਭ ਨਾ ਲਿਆ ਹੋਵੇ। ਲੋੜੀਂਦੇ ਦਸਤਾਵੇਜ਼ ਜਿਹੜੇ ਲੱਗਣੇ ਨੇ: ਆਧਾਰ ਕਾਰਡ, ਰਿਹਾਇਸ਼ ਸਰਟੀਫਿਕੇਟ, ਜ਼ਮੀਨ ਦੇ ਕਾਗਜ਼, ਲੀਜ਼ ਪੱਤਰ, ਪਸ਼ੂਆਂ ਦੀ ਗਿਣਤੀ ਦਾ ਸਰਟੀਫਿਕੇਟ, ਬੈਂਕ ਖਾਤਾ ਵੇਰਵੇ, ਪਾਸਪੋਰਟ ਸਾਈਜ਼ ਫੋਟੋ, ਸ਼ੈੱਡ ਦਾ ਅੰਦਾਜ਼ੀ ਨਕਸ਼ਾ ਤੇ ਪਸ਼ੂਆਂ ਦੇ ਵਿੱਚ ਖੜ੍ਹ ਕੇ ਖਿਚਾਈ ਹੋਈ ਇੱਕ ਪਾਸਪੋਰਟ ਸਾਈਜ਼ ਫੋਟੋ। ਪਸ਼ੂ ਸ਼ੈੱਡ ਕਿਵੇਂ ਹੋਣਾ ਚਾਹੀਦਾ ਹੈ? ਸਰਕਾਰ ਦੇ ਨਿਯਮਾਂ ਅਨੁਸਾਰ ਹਵਾ ਦੀ ਚੰਗੀ ਆਵਾਜਾਈ ਹੋਣੀ ਚਾਹੀਦੀ ਹੈ, ਪਾਣੀ ਦੀ ਨਿਕਾਸੀ ਦੀ ਸੁਵਿਧਾ ਹੋਣੀ ਚਾਹੀਦੀ ਹੈ, ਪੱਕੀ ਫਰਸ਼ੀ ਹੋਣੀ ਚਾਹੀਦੀ ਹੈ, ਗੋਬਰ ਨਿਕਾਸ ਪ੍ਰਣਾਲੀ ਹੋਣੀ ਚਾਹੀਦੀ ਹੈ, ਧੁੱਪ ਤੇ ਛਾਂ ਦਾ ਸਹੀ ਸੰਤੁਲਨ ਹੋਵੇ। ਅਰਜ਼ੀ ਕਿਵੇਂ ਦੇਣੀ ਹੈ? ਪਸ਼ੂ ਪਾਲਣ ਵਿਭਾਗ ਜਾਂ ਬਲਾਕ ਦਫ਼ਤਰ ਦੇ ਵਿੱਚ ਸੰਪਰਕ ਕਰਕੇ ਤੁਸੀਂ ਅਰਜ਼ੀ ਫਾਰਮ ਪ੍ਰਾਪਤ ਕਰ ਸਕਦੇ ਹੋ, ਦਸਤਾਵੇਜ਼ ਲਗਾ ਸਕਦੇ ਹੋ। ਅਧਿਕਾਰੀ ਵੱਲੋਂ ਜਾਂਚ ਕੀਤੀ ਜਾਏਗੀ, ਸ਼ੈੱਡ ਦੀ ਤਸਦੀਕ ਹੋਏਗੀ, ਸਬਸਿਡੀ ਜਾਰੀ ਕੀਤੀ ਜਾਏਗੀ। ਪਸ਼ੂ ਸ਼ੈੱਡ ਸਕੀਮ ਦੇ ਵੱਡੇ ਫਾਇਦੇ ਕਿਹੜੇ ਨੇ? ਪਸ਼ੂ ਸਿਹਤਮੰਦ ਰਹਿਣਗੇ, ਦੁੱਧ ਉਤਪਾਦਨ ਦੇ ਵਿੱਚ ਵਾਧਾ ਹੋਏਗਾ, ਬਿਮਾਰੀਆਂ ਦੇ ਵਿੱਚ ਕਮੀ ਆਏਗੀ, ਘਰ 'ਚ ਖਰਚ ਘੱਟ ਹੋਏਗਾ, ਮੁਨਾਫਾ ਵੱਧ ਹੋਏਗਾ, ਕਿਸਾਨ ਦੀ ਆਮਦਨ ਦਾ ਮਜ਼ਬੂਤ ਆਧਾਰ ਬਣੇਗਾ। ਹਕੀਕੀ ਅਸਰ ਜਿਹੜੇ ਪੈਣਗੇ, ਜਿਨ੍ਹਾਂ ਕਿਸਾਨਾਂ ਨੇ ਪਸ਼ੂ ਸ਼ੈੱਡ ਬਣਾਏ ਨੇ, ਵੀਹ ਤੋਂ ਤੀਹ ਪਰਸੈਂਟ ਤੱਕ ਦੁੱਧ ਦੇ ਵਿੱਚ ਵਾਧਾ ਕੀਤਾ, ਪਸ਼ੂਆਂ ਦੀ ਉਮਰ ਵੀ ਵਧੀ ਹੈ, ਵੈਟਰਨਰੀ ਖਰਚ ਵੀ ਘਟਿਆ ਹੈ।
ਹੁਣ ਸਵਾਲ ਪੁੱਛਦੇ ਹਾਂ ਤੁਸੀਂ ਕਿ ਛੋਟਾ ਕਿਸਾਨ ਵੀ ਲਾਭ ਲੈ ਸਕਦਾ ਹੈ? ਹਾਂ, ਸਕੀਮ ਖਾਸ ਕਰਕੇ ਛੋਟੇ ਪਸ਼ੂ ਪਾਲਕਾਂ ਲਈ ਹੀ ਹੈ। ਕੀ ਲੋਨ ਮਿਲਦਾ ਹੈ? ਕੁਝ ਕੇਸਾਂ 'ਚ ਬੈਂਕ ਲੋਨ ਜਾਂ ਸਰਕਾਰੀ ਸਬਸਿਡੀ ਮਿਲਦੀ ਹੈ। ਕਿੰਨੇ ਸਮੇਂ 'ਚ ਸਬਸਿਡੀ ਮਿਲਦੀ ਹੈ? ਜਾਂਚ ਪੂਰੀ ਹੋਣ ਤੋਂ ਬਾਅਦ ਕੁਝ ਮਹੀਨਿਆਂ ਦੇ ਵਿੱਚ ਸਬਸਿਡੀ ਰਕਮ ਤੁਹਾਡੇ ਖਾਤੇ ਦੇ ਵਿੱਚ ਆ ਜਾਂਦੀ ਹੈ। ਪਸ਼ੂ ਸ਼ੈੱਡ ਸਕੀਮ ਪੰਜਾਬ ਦੇ ਕਿਸਾਨਾਂ ਲਈ ਵਰਦਾਨ ਸਾਬਤ ਹੋ ਰਹੀ ਹੈ। ਜੇ ਤੁਸੀਂ ਪਸ਼ੂ ਪਾਲਣ ਕਰਦੇ ਹੋ ਜਾਂ ਕਰਨ ਦਾ ਮਨ ਬਣਾ ਰਹੇ ਹੋ, ਤਾਂ ਇਹ ਯੋਜਨਾ ਤੁਹਾਨੂੰ ਘੱਟ ਖਰਚ 'ਚ ਵੱਡਾ ਲਾਭ ਦੇ ਸਕਦੀ ਹੈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਸਰਕਾਰੀ ਸਕੀਮਾਂ ਲਈ ਨਿੱਤ ਨਵੀਂ ਜਾਣਕਾਰੀ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।